ਇਹ ਇਤਿਹਾਸ ਭਾਈ ਬਹਿਲੋ ਜੀ ਦੇ ਵੰਸ਼ ਨਾਲ ਸੰਬੰਧਿਤ ਹੈ। ਭਾਈ ਬਹਿਲੋ ਜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਬੜੇ ਪਿਆਰੇ ਸਿੱਖ ਸਨ। ਗੁਰੂ ਅਰਜਨ ਪਾਤਸ਼ਾਹ ਜੀ ਨੇ ਉਹਨਾਂ ਨੂੰ ਬਚਨ ਕੀਤਾ, ਭਾਈ ਬਹਿਲੋ ਸਭ ਤੋਂ ਪਹਿਲੋਂ। ਜਦੋਂ ਹਰਮੰਦਰ ਸਾਹਿਬ ਦੇ ਸਰੋਵਰ ਵਾਸਤੇ ਇੱਟਾਂ ਦੀ ਲੋੜ ਪਈ ਤਾਂ ਭਾਈ ਬਹਿਲੋ ਜੀ ਸਭ ਤੋਂ ਪਹਿਲੋਂ ਆਏ। ਹੁਣ ਜਾਣਦੇ ਹਾਂ ਕਿਵੇਂ ਭੂਤਾਂ ਨੇ ਰਾਤੋਂ ਰਾਤ ਇੱਕ ਖੂਹ ਬਣਾਇਆ। ਇਹ ਖੂਹ ਅੱਜ ਵੀ ਉੱਥੇ ਮੌਜੂਦ ਹੈ ਤੇ ਕਲਗੀਧਰ ਪਾਤਸ਼ਾਹ ਕਦੋਂ ਤੇ ਕਿਵੇਂ ਉੱਥੇ ਜਾਂਦੇ ਨੇ। ਆਓ ਜਾਣੀਏ ਕੀ ਹੈ ਪੂਰਾ ਇਤਿਹਾਸ। ਕਲਗੀਧਰ ਪਾਤਸ਼ਾਹ ਜੀ ਪਿੰਡਾਂ ਤੋਂ ਹੁੰਦੇ ਹੁੰਦੇ ਦੀਨੇ ਕਾਂਗੜ ਪਹੁੰਚੇ, ਫੇਰ ਗੁਰਸਰ ਪਹੁੰਚੇ। ਉੱਥੋਂ ਕਈ ਕੋਹਾਂ ਦੀ ਦੂਰੀ ਤੇ ਭਗਤਾ ਨਾਮ ਦਾ ਇੱਕ ਪਿੰਡ ਸੀ। ਗੁਰੂ ਸਾਹਿਬ ਉਸ ਪਿੰਡ ਵਿੱਚ ਗਏ। ਉੱਥੇ ਇੱਕ ਬਹੁਤ ਸੋਹਣਾ ਪਿੱਪਲ ਦਾ ਦਰਖਤ ਸੀ। ਗੁਰੂ ਸਾਹਿਬ ਉਹਦੇ ਥੱਲੇ ਠਹਿਰੇ। ਸਿੰਘਾਂ ਨੇ ਉੱਥੇ ਵਿਛਾਈ ਕੀਤੀ ਤੇ ਕਲਗੀਧਰ ਪਾਤਸ਼ਾਹ ਉੱਥੇ ਵਿਰਾਜਮਾਨ ਹੋ ਗਏ। ਉੱਥੇ ਸਾਹਮਣੇ ਹੀ ਇੱਕ ਖੂਹ ਸੀ। ਉੱਥੋਂ ਇੱਕ ਬੰਦਾ ਕਲਗੀਧਰ ਪਾਤਸ਼ਾਹ ਜੀ ਕੋਲ ਆਇਆ। ਅੰਤਰਜਾਮੀ ਪਾਤਸ਼ਾਹ ਉਸ ਬੰਦੇ ਨੂੰ ਪੁੱਛਣ ਲੱਗੇ, ਇਹ ਖੂਹ ਕਿਹਦਾ ਹੈ? ਇਹ ਪਿੰਡ ਕਿਹਦਾ ਹੈ? ਉਹ ਬੰਦਾ ਕਹਿਣ ਲੱਗਾ, ਭਾਈ ਬਹਿਲੋ ਜੀ ਦਾ ਪੋਤਾ ਹੈ, ਉਹਦਾ ਨਾਮ ਹੈ ਭਗਤਾ, ਇਹ ਪਿੰਡ ਉਹਦੇ ਨਾਂ ਤੇ ਹੈ ਤੇ ਉਹਨਾਂ ਨੇ ਹੀ ਇਹ ਖੂਹ ਲਵਾਇਆ ਹੈ। ਸਿੰਘ ਗੁਰੂ ਸਾਹਿਬ ਨੂੰ ਪੁੱਛਣ ਲੱਗੇ, ਮਹਾਰਾਜ ਦੱਸੋ, ਇਹ ਭਾਈ ਬਹਿਲੋ ਜੀ ਕੌਣ ਸਨ? ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, 1553 ਈਸਵੀ 'ਚ ਬਠਿੰਡੇ ਦੇ ਜ਼ਿਲ੍ਹੇ ਵਿੱਚ ਇੱਕ ਬੱਚਾ ਪੈਦਾ ਹੋਇਆ, ਜਿਹਦਾ ਨਾਂ ਸੀ ਭਾਈ ਬਹਿਲੋ। ਭਾਈ ਬਹਿਲੋ ਜੀ ਸਖੀ ਸਰਵਰ ਨੂੰ ਪੂਜਦੇ ਸਨ ਤੇ ਆਪਣੇ ਨਾਲ ਸੰਗਤਾਂ ਨੂੰ ਨਿਗਾਹੇ ਲੈ ਕੇ ਜਾਂਦੇ ਸਨ। ਉੱਥੇ ਇਹਨਾਂ ਨੂੰ ਬੜੀ ਮਾਨਤਾ ਪ੍ਰਾਪਤ ਹੋਈ। ਭਾਈ ਬਹਿਲੋ ਜੀ ਨੇ ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਦੀ ਵਡਿਆਈ ਸੁਣੀ, ਉਹ ਸੋਚਣ ਲੱਗੇ, ਮੇਰੇ ਆਪਣੇ ਕੋਲ ਇੰਨੀ ਵਡਿਆਈ ਹੈ, ਮੈਂ ਕਿਉਂ ਗੁਰੂ ਸਾਹਿਬ ਦੇ ਚਰਨੀਂ ਲੱਗਾਂ? ਜਦੋਂ ਭਾਈ ਬਹਿਲੋ ਜੀ ਆਪਣੇ ਸੰਗੀਆਂ ਨੂੰ ਲੈ ਕੇ ਨਿਗਾਹੇ ਦਰਸ਼ਨ ਕਰਨ ਲਈ ਜਾ ਰਹੇ ਸਨ, ਉਹਨਾਂ ਸੋਚਿਆ, ਜੇ ਮੈਨੂੰ ਸਤਲੁਜ ਪਾਰ ਕਰਨ ਤੇ ਮੇਰੇ ਸੁਲਤਾਨ ਸਖੀ ਸਰਵਰਾਂ ਦੇ ਦਰਸ਼ਨ ਹੋ ਜਾਣ, ਤਾਂ ਮੈਂ ਉਹਨਾਂ ਨੂੰ ਹੀ ਮੰਨਾਂਗਾ, ਜੇ ਨਹੀਂ ਹੋਏ ਤਾਂ ਮੈਂ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਮੰਨਾਂਗਾ। ਪਰ ਭਾਈ ਬਹਿਲੋ ਜੀ ਨੂੰ ਆਪਣੇ ਸੁਲਤਾਨ ਦੇ ਦਰਸ਼ਨ ਨਹੀਂ ਹੋਏ। ਭਾਈ ਬਹਿਲੋ ਜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਚਲੇ ਗਏ ਤੇ ਜਾ ਕੇ ਉਹਨਾਂ ਨੂੰ ਨਮਸਕਾਰ ਕੀਤੀ। ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਬਹਿਲੋ ਜੀ ਨੂੰ ਨਾਮ ਸਿਮਰਨ ਵਿੱਚ ਜੋੜ ਦਿੱਤਾ। ਭਾਈ ਬਹਿਲੋ ਜੀ ਸੋਚਣ ਲੱਗੇ, ਜਿੱਥੇ ਮੈਂ ਆਣਾ ਸੀ, ਉੱਥੇ ਮੈਂ ਆ ਗਿਆ। ਗੁਰੂ ਸਾਹਿਬ ਨੇ ਸਿੱਖੀ ਦੀ ਖੁਸ਼ਬੂ ਇਹਨਾਂ ਵਿੱਚ ਭਰੀ।
ਬੰਦੇ ਦਾ ਪਹਿਲਾ ਕੰਮ ਗੁਰੂ ਘਰ ਆਉਣਾ ਤੇ ਸੰਗਤ ਕਰਨੀ, ਤੇ ਦੂਜਾ ਕੰਮ ਆਪਣੇ ਗੁਰੂ ਦਾ ਹੁਕਮ ਮੰਨਣਾ। ਇਹ ਦੋਵੇਂ ਕੰਮ ਕੋਈ ਵਿਰਲਾ ਹੀ ਕਰ ਸਕਦਾ ਹੈ। ਜਦੋਂ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਸੇਵਾ ਚੱਲ ਰਹੀ ਸੀ, ਉਦੋਂ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਇਹ ਸਰੋਵਰ ਬਹੁਤ ਮਹਾਨ ਹੈ। ਇਹ ਅਕਾਲ ਪੁਰਖ ਪਰਮੇਸ਼ਵਰ ਦੇ ਹੁਕਮ ਨਾਲ ਬਣ ਰਿਹਾ ਹੈ। ਇਸ ਸਰੋਵਰ ਨਾਲ ਬੜਿਆਂ ਦਾ ਭਲਾ ਹੋਣਾ ਹੈ। ਇਸ ਸਰੋਵਰ ਦੀਆਂ ਸਾਰੀਆਂ ਇੱਟਾਂ ਪੱਕੀਆਂ ਹੋਣ, ਕੋਈ ਵੀ ਇੱਟ ਕੱਚੀ ਨਾ ਹੋਏ। ਇਸ ਗੱਲ ਦਾ ਜਦੋਂ ਭਾਈ ਬਹਿਲੋ ਜੀ ਨੂੰ ਪਤਾ ਚੱਲਿਆ, ਉਹਨਾਂ ਨੇ ਇੱਕ ਆਵਾ ਲਾਇਆ। ਉਹਨਾਂ ਨੇ ਬੜੀ ਮਿਹਨਤ ਨਾਲ ਪੱਕੀਆਂ ਇੱਟਾਂ ਤਿਆਰ ਕੀਤੀਆਂ। ਜਦੋਂ ਗੁਰੂ ਸਾਹਿਬ ਨੇ ਸਰੋਵਰ ਵਿੱਚ ਪੱਕੀਆਂ ਇੱਟਾਂ ਲੱਗਦੀਆਂ ਦੇਖੀਆਂ ਤਾਂ ਉਹਨਾਂ ਨੇ ਪੁੱਛਿਆ, ਇਹ ਇੱਟਾਂ ਕਿਹਨਾਂ ਨੇ ਦਿੱਤੀਆਂ ਨੇ? ਤਾਂ ਸੰਗਤ ਨੇ ਕਿਹਾ, ਇਹ ਇੱਟਾਂ ਭਾਈ ਬਹਿਲੋ ਜੀ ਨੇ ਦਿੱਤੀਆਂ ਹਨ। ਗੁਰੂ ਸਾਹਿਬ ਨੇ ਭਾਈ ਬਹਿਲੋ ਜੀ ਨੂੰ ਕਿਹਾ, ਭਾਈ ਬਹਿਲੋ ਸਭ ਤੋਂ ਪਹਿਲੋਂ। ਭਾਈ ਬਹਿਲੋ ਜੀ ਦੀ ਸਾਖੀ ਭਾਈ ਮੰਝ ਜੀ ਦੀ ਸਾਖੀ ਨਾਲ ਮਿਲਦੀ ਹੈ, ਕਿਉਂਕਿ ਭਾਈ ਬਹਿਲੋ ਜੀ ਵੀ ਸਖੀ ਸਰਵਰਾਂ ਨੂੰ ਮੰਨਦੇ ਸਨ ਤੇ ਭਾਈ ਮੰਝ ਜੀ ਵੀ ਸਖੀ ਸਰਵਰਾਂ ਨੂੰ ਮੰਨਦੇ ਸਨ। ਜਦੋਂ ਭਾਈ ਮੰਝ ਜੀ ਗੁਰੂ ਸਾਹਿਬ ਕੋਲ ਗਏ ਤਾਂ ਉਹਨਾਂ ਨੇ ਕਿਹਾ, ਕਦੀ ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਜੇ ਤੂੰ ਸਖੀ ਸਰਵਰਾਂ ਨੂੰ ਮੰਨਦਾ ਹੈ ਤਾਂ ਪੂਜਣਾ ਬੰਦ ਕਰ, ਤਾਂ ਸਿੱਖੀ ਦੀ ਦਾਤ ਮਿਲੇਗੀ। ਭਾਈ ਬਹਿਲੋ ਜੀ ਨੂੰ ਵੀ ਸਿੱਖੀ ਤਾਂ ਹੀ ਮਿਲੀ ਜਦੋਂ ਉਹਨਾਂ ਨੇ ਸਖੀ ਸਰਵਰਾਂ ਨੂੰ ਮੰਨਣਾ ਬੰਦ ਕਰ ਦਿੱਤਾ। ਭਾਈ ਬਹਿਲੋ ਜੀ ਦੇ ਪੋਤੇ ਭਾਈ ਭਗਤਾ ਜੀ ਸਨ। ਭਾਈ ਭਗਤਾ ਜੀ ਨੇ ਇਹ ਖੂਹ ਲਵਾਇਆ। ਸਿੰਘ ਕਲਗੀਧਰ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਇਸ ਖੂਹ ਦਾ ਇਤਿਹਾਸ ਦੱਸੋ। ਤੁਰਕਾਂ ਦਾ ਇੱਕ ਦੀਵਾਨ ਸੀ ਭਾਈ ਰਾਮੂ ਸ਼ਾਹ। ਦੀਵਾਨ ਰਾਮੂ ਸ਼ਾਹ ਅਨੰਦਪੁਰ ਸਾਹਿਬ ਵਿੱਚ ਗੁਰੂ ਸਾਹਿਬ ਦੇ ਦਰਬਾਰ ਵਿੱਚ ਆਇਆ ਤੇ ਉਸਨੇ ਕਿਹਾ, ਮੇਰੀ ਬੇਟੀ ਨੂੰ ਭੂਤ ਚੰਬੜਿਆ ਹੈ। ਉਹ ਕਹਿਣ ਲੱਗਾ, ਮਹਾਰਾਜ, ਜੇ ਆਪ ਦੇ ਦਰਬਾਰ ਵਿੱਚ ਕੋਈ ਸਿੰਘ ਹੈ ਜਿਹੜਾ ਮੇਰੀ ਬੇਟੀ ਵਿੱਚੋਂ ਭੂਤ ਕੱਢ ਸਕੇ ਤੇ ਉਹ ਭੂਤ ਮੇਰੀ ਬੇਟੀ ਵਿੱਚ ਦੁਬਾਰਾ ਪ੍ਰਵੇਸ਼ ਨਾ ਕਰ ਸਕੇ, ਤਾਂ ਤੁਹਾਡੀ ਬੜੀ ਕਿਰਪਾ ਹੋਏਗੀ। ਮੈਂ ਆਪਣੀ ਬੱਚੀ ਦਾ ਬਹੁਤ ਇਲਾਜ ਕਰਾਇਆ, ਪਰ ਮੇਰੀ ਬੱਚੀ ਵਿੱਚੋਂ ਕੋਈ ਭੂਤ ਨਹੀਂ ਕੱਢ ਸਕਿਆ। ਜਦੋਂ ਇਹ ਗੱਲ ਸੁਣੀ ਤਾਂ ਸਾਰੇ ਸਿੰਘਾਂ ਨੇ ਭਾਈ ਭਗਤਾ ਜੀ ਨੂੰ ਦੇਖਿਆ। ਭਾਈ ਭਗਤਾ ਜੀ ਰਾਮੂ ਸ਼ਾਹ ਨੂੰ ਕਹਿੰਦੇ, ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਏਗਾ। ਇਹ ਗੱਲ ਸੁਣ ਕੇ ਭਾਈ ਰਾਮੂ ਜੀ ਬਹੁਤ ਖੁਸ਼ ਹੋਏ ਤੇ ਉਹ ਭਗਤਾ ਜੀ ਨੂੰ ਲੈ ਕੇ ਲਾਹੌਰ ਸ਼ਹਿਰ ਚਲੇ ਗਏ। ਉਸਨੇ ਭਗਤਾ ਜੀ ਦੀ ਬਹੁਤ ਸੇਵਾ ਕੀਤੀ ਤੇ ਭਾਈ ਭਗਤਾ ਜੀ ਨੇ ਉਹਦੀ ਬੱਚੀ ਵਿੱਚੋਂ ਭੂਤ ਬਾਹਰ ਕੱਢ ਦਿੱਤਾ। ਭਾਈ ਭਗਤਾ ਜੀ ਬਹੁਤ ਕਮਾਈ ਵਾਲੇ ਸਨ। ਭਾਈ ਬਹਿਲੋ ਜੀ ਦੇ ਪੁੱਤਰ ਭਾਈ ਨਾਨੋ ਜੀ ਸਨ ਤੇ ਭਾਈ ਨਾਨੋ ਜੀ ਦੇ ਪੁੱਤਰ ਭਾਈ ਭਗਤਾ ਜੀ ਸਨ। ਉਹਨਾਂ ਦੀ ਕਮਾਈ ਜ਼ਿਆਦਾ ਸੀ, ਇਸ ਲਈ ਉਹਨਾਂ ਨੇ ਇਹ ਕੰਮ ਸੌਖੇ ਤਰੀਕੇ ਨਾਲ ਹੀ ਕਰ ਦਿੱਤਾ।
ਰਾਮੂ ਸ਼ਾਹ ਨੇ ਹੱਥ ਜੋੜ ਕੇ ਭਾਈ ਭਗਤਾ ਜੀ ਨੂੰ ਕਿਹਾ, "ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾਂ?" ਭਾਈ ਭਗਤਾ ਜੀ ਕਹਿਣ ਲੱਗੇ, "ਮੈਂ ਆਪਣੇ ਪਿੰਡ ਵਿੱਚ ਇੱਕ ਖੂਹ ਲਵਾ ਰਿਹਾਂ। ਲੋਕ ਉੱਥੋਂ ਪਾਣੀ ਪੀਆ ਕਰਨਗੇ, ਉੱਥੇ ਸਭ ਲੋਕਾਂ ਦਾ ਭਲਾ ਹੋਇਆ ਕਰੇਗਾ। ਮੈਨੂੰ ਉਸ ਖੂਹ ਵਾਸਤੇ ਪੱਕੀਆਂ ਇੱਟਾਂ ਦੀ ਲੋੜ ਹੈ। ਜੇ ਤੁਸੀਂ ਮੈਨੂੰ ਕੋਈ ਆਵਾ ਦੇ ਦਿਓ ਤਾਂ ਮੈਂ ਉੱਥੋਂ ਪੱਕੀਆਂ ਇੱਟਾਂ ਆਪਣੇ ਖੂਹ ਵਾਸਤੇ ਲੈ ਕੇ ਜਾ ਸਕਦਾਂ।" ਰਾਮੂ ਸ਼ਾਹ ਕਹਿਣ ਲੱਗਾ, "ਮੈਂ ਪੱਕੀਆਂ ਇੱਟਾਂ ਤਾਂ ਦੇ ਦਾਂਗਾ, ਪਰ ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਇੱਟਾਂ ਲਾਹੌਰ ਤੋਂ ਬਠਿੰਡੇ ਤੱਕ ਕਿਵੇਂ ਜਾਣਗੀਆਂ?" ਭਾਈ ਭਗਤਾ ਜੀ ਦਾ ਪਿੰਡ ਬਠਿੰਡੇ ਵਿੱਚ ਸੀ ਤੇ ਇਹ ਖੂਹ ਅਜੇ ਵੀ ਉੱਥੇ ਮੌਜੂਦ ਹੈ। ਭਾਈ ਭਗਤਾ ਜੀ ਕਹਿਣ ਲੱਗੇ, "ਉਹ ਕੰਮ ਸਾਡਾ ਹੈ, ਤੁਸੀਂ ਇੱਟਾਂ ਦੇਣ ਦੀ ਹਾਮੀ ਭਰੋ। ਮੈਂ ਇੱਟਾਂ ਇੱਕੋ ਰਾਤ ਵਿੱਚ ਆਪੇ ਹੀ ਲੈ ਜਾਵਾਂਗਾ।" ਰਾਮੂ ਸ਼ਾਹ ਨੇ ਭਾਈ ਭਗਤਾ ਜੀ ਨੂੰ ਇੱਟਾਂ ਦਾ ਆਵਾ ਦੇ ਦਿੱਤਾ ਤੇ ਉੱਥੇ ਇੱਕ ਪਹਿਰੇਦਾਰ ਵੀ ਬਿਠਾ ਦਿੱਤਾ। ਉਹ ਸੋਚਣ ਲੱਗਿਆ, ਇਹ ਇੱਟਾਂ ਕਿਵੇਂ ਲੈ ਕੇ ਜਾਣਗੇ? ਭਾਈ ਭਗਤਾ ਜੀ ਕੋਲ 18 ਸਿੱਧੀਆਂ ਤੇ ਨੌ ਨਿਧੀਆਂ ਸਨ ਤੇ ਜਿੰਨੀਆਂ ਵੀ ਰੂਹਾਂ ਹੁੰਦੀਆਂ ਨੇ, ਉਹ ਸਾਰੀਆਂ ਉਹਨਾਂ ਦੀ ਸੇਵਾ ਵਿੱਚ ਹੁੰਦੀਆਂ ਨੇ। ਭਾਈ ਭਗਤਾ ਜੀ ਨੇ ਇਹਨਾਂ ਰੂਹਾਂ ਨੂੰ, ਭੂਤ ਪ੍ਰੇਤਾਂ ਨੂੰ ਪ੍ਰੇਰਿਆ ਕਿ ਆਪਾਂ ਲੋਕਾਂ ਦੇ ਭਲੇ ਲਈ ਇੱਕ ਖੂਹ ਲਾਣਾ ਹੈ ਤੇ ਉਹਦੇ ਵਾਸਤੇ ਇੱਟਾਂ ਨੂੰ ਲਾਹੌਰ ਤੋਂ ਬਠਿੰਡੇ ਜ਼ਿਲ੍ਹੇ ਵਿੱਚ ਲੈ ਕੇ ਆਣਾ ਹੈ। ਰੂਹਾਂ ਤੇ ਭੂਤ ਪ੍ਰੇਤਾਂ ਨੇ ਉਹ ਇੱਟਾਂ ਲਾਹੌਰ ਦੇ ਆਵੇ ਤੋਂ ਭਗਤਾ ਭਾਈ ਕੇ ਪਿੰਡ ਲਿਆਂਦੀਆਂ, ਜਿਹੜਾ ਬਠਿੰਡੇ ਜ਼ਿਲ੍ਹੇ ਵਿੱਚ ਸੀ। ਰਾਮੂ ਸ਼ਾਹ ਨੇ ਜਿਹੜਾ ਪਹਿਰੇਦਾਰ ਬਿਠਾਇਆ ਸੀ, ਇਹ ਦੇਖਣ ਵਾਸਤੇ ਕਿ ਇੱਟਾਂ ਲਾਹੌਰ ਤੋਂ ਬਠਿੰਡੇ ਜ਼ਿਲ੍ਹੇ ਵਿੱਚ ਕਿਵੇਂ ਜਾਂਦੀਆਂ ਨੇ, ਜਦੋਂ ਭੂਤ ਪ੍ਰੇਤ ਉੱਥੋਂ ਦੀ ਇੱਟਾਂ ਲੈ ਕੇ ਗਏ ਤਾਂ ਉਸ ਪਹਿਰੇਦਾਰ ਨੂੰ ਕੁਝ ਨਹੀਂ ਦਿਸਿਆ। ਉੱਥੇ ਰੌਲਾ ਰੱਪਾ ਸ਼ੋਰ ਤਾਂ ਪਿਆ, ਪਰ ਉਸ ਨੂੰ ਦਿਸਿਆ ਕੁਝ ਨਹੀਂ। ਉਹ ਪਹਿਰੇਦਾਰ ਰਾਮੂ ਸ਼ਾਹ ਕੋਲ ਗਿਆ ਤੇ ਉਹਨੇ ਕਿਹਾ, "ਮੈਂ ਇੱਟਾਂ ਨੂੰ ਲੈ ਕੇ ਜਾਂਦੇ ਦੇਖ ਤਾਂ ਨਹੀਂ ਸਕਿਆ, ਪਰ ਉੱਥੇ ਰੌਲਾ ਰੱਪਾ ਜ਼ਰੂਰ ਪਿਆ।" ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਬਹਿਲੋ ਜੀ ਨੂੰ ਬੜੇ ਵਰ ਦਿੱਤੇ ਸਨ, ਬੜੀਆਂ ਬਖਸ਼ਿਸ਼ਾਂ ਕੀਤੀਆਂ ਸਨ ਤੇ ਜਿੰਨੀਆਂ ਵੀ ਰੂਹਾਂ ਸਨ, ਉਹ ਭਾਈ ਬਹਿਲੋ ਜੀ ਦੇ ਵੱਸ ਕਰ ਦਿੱਤੀਆਂ। ਭਾਈ ਭਗਤਾ ਜੀ ਦੇ ਵੱਸ ਵਿੱਚ ਵੀ ਇਹ ਸਾਰੀਆਂ ਰੂਹਾਂ ਸਨ। ਇੱਕ ਪਹਿਰ 3 ਘੰਟੇ ਵਿੱਚ ਉਹ ਲਾਹੌਰ ਤੋਂ ਇੱਟਾਂ ਚੁੱਕ ਕੇ ਬਠਿੰਡਾ ਲਿਆਏ। ਭਾਈ ਭਗਤਾ ਜੀ ਨੇ ਪਿੰਡ ਵਿੱਚ ਹੋਕਾ ਦੇ ਦਿੱਤਾ, ਕੋਈ ਵੀ ਰਾਤ ਨੂੰ ਨਾ ਉੱਠੇ ਤੇ ਬਾਹਰ ਕੁਝ ਨਾ ਦੇਖੇ। ਪਰ ਇੱਕ ਬੀਬੀ ਜਿਹੜੀ ਇਸ ਸੇਵਾ ਤੋਂ ਅਣਜਾਣ ਸੀ, ਉਹਨੇ ਚੱਕੀ ਦਾ ਪੁੜ ਫੇਰ ਦਿੱਤਾ। ਭਾਈ ਭਗਤਾ ਜੀ ਨੇ ਭੂਤ ਪ੍ਰੇਤਾਂ ਨੂੰ ਇਹ ਹੁਕਮ ਦਿੱਤਾ ਹੋਇਆ ਸੀ, ਜੇ ਕੋਈ ਤੁਹਾਨੂੰ ਦੇਖੇ ਤਾਂ ਤੁਸੀਂ ਲੁਕ ਜਾਣਾ। ਜਦੋਂ ਆਵਾਜ਼ ਹੋਈ ਤਾਂ ਸਾਰੇ ਭੂਤ ਪ੍ਰੇਤ ਲੁਕ ਗਏ। ਇਸ ਤੋਂ ਬਾਅਦ ਖੂਹ ਦੇ ਬੰਨ੍ਹ ਬੰਨ੍ਹਣ ਦਾ ਜਿਹੜਾ ਕੰਮ ਸੀ, ਉਹ ਸਾਰੇ ਪਿੰਡ ਦੇ ਲੋਕਾਂ ਨੇ ਮਿਲ ਕੇ ਕੀਤਾ। ਕਲਗੀਧਰ ਪਾਤਸ਼ਾਹ ਜੀ ਨੇ ਇਹ ਸਾਰਾ ਇਤਿਹਾਸ ਆਪਣੇ ਸਿੰਘਾਂ ਨੂੰ ਸੁਣਾਇਆ।
ਜਿੱਥੇ ਉਹ ਖੂਹ ਲੱਗਾ ਸੀ, ਕਲਗੀਧਰ ਪਾਤਸ਼ਾਹ ਉੱਥੇ ਵਿਰਾਜਮਾਨ ਸਨ। ਭਾਈ ਭਗਤਾ ਜੀ ਦੇ ਪੰਜ ਪੁੱਤਰ ਸਨ। ਉਹ ਪੰਜੋਂ ਪੁੱਤਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਏ। ਉਹਨਾਂ ਨੇ ਗੁਰੂ ਸਾਹਿਬ ਨੂੰ ਪ੍ਰਣਾਮ ਕੀਤਾ ਤੇ ਕਿਹਾ ਕਿ ਮਹਾਰਾਜ, ਇਹ ਖੂਹ ਆਪ ਦੀ ਕਿਰਪਾ ਸਦਕਾ ਹੀ ਉਸਾਰਿਆ ਹੈ। ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਬਹਿਲੋ ਜੀ ਨੂੰ ਵਰ ਦਿੱਤਾ ਸੀ ਕਿ 10ਵੇਂ ਜਾਮੇ ਤੱਕ ਇਹ ਜਿੰਨੀਆਂ ਵੀ ਰੂਹਾਂ ਨੇ, ਇਹ ਤੁਹਾਡੇ ਵੱਸ ਵਿੱਚ ਹੋਣਗੀਆਂ। ਸੋ ਕਲਗੀਧਰ ਪਾਤਸ਼ਾਹ ਜੀ, ਇਹ ਵਰ ਤੁਸੀਂ ਸਾਨੂੰ ਪੰਜਵੇਂ ਜਾਮੇ ਵਿੱਚ ਦਿੱਤਾ ਸੀ। ਸਾਡਾ ਜੋ ਵੀ ਕੁਝ ਹੈ, ਉਹ ਸਾਰਾ ਕੁਝ ਤੁਹਾਡਾ ਹੀ ਦਿੱਤਾ ਹੋਇਆ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਅਸੀਂ ਤੁਹਾਡੇ ਹਾਂ ਤੇ ਤੁਸੀਂ ਸਾਡੇ। ਉਹਨਾਂ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਇੱਕ ਬਹੁਤ ਸੁੰਦਰ ਘੋੜਾ ਭੇਟ ਕੀਤਾ, ਜਿਸ ਤੇ ਚਾਂਦੀ ਦੀ ਕਾਠੀ ਪਾਈ ਹੋਈ ਸੀ। ਉਹ ਗੁਰੂ ਸਾਹਿਬ ਨੂੰ ਆਪਣੇ ਘਰ ਵਿੱਚ ਆਉਣ ਲਈ ਬੇਨਤੀ ਕਰਨ ਲੱਗੇ। ਗੁਰੂ ਸਾਹਿਬ ਨੇ ਉਹਨਾਂ ਦੇ ਘਰ ਚਰਨ ਪਾਏ। ਉਹਨਾਂ ਨੇ ਗੁਰੂ ਸਾਹਿਬ ਦਾ ਸਤਿਕਾਰ ਕੀਤਾ ਤੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ। ਭਾਈ ਭਗਤਾ ਕੇ ਪਿੰਡ ਵਿੱਚ ਅੱਜ ਵੀ ਇਹ ਖੂਹ ਮੌਜੂਦ ਹੈ ਤੇ ਉੱਥੇ ਇੱਕ ਗੁਰਦੁਆਰਾ ਵੀ ਸੁਸ਼ੋਭਿਤ ਹੈ। ਉੱਥੇ ਜਾ ਕੇ ਇਹਦੇ ਦਰਸ਼ਨ ਹੋ ਸਕਦੇ ਨੇ। ਤੁਸੀਂ ਸਾਰਾ ਇਤਿਹਾਸ ਉੱਥੇ ਪੜ੍ਹ ਸਕਦੇ ਹੋ ਤੇ ਉੱਥੇ ਦੇ ਲੋਕਾਂ ਨੂੰ ਪੁੱਛ ਵੀ ਸਕਦੇ ਹੋ। ਉਹ ਤੁਹਾਨੂੰ ਦੱਸਣਗੇ ਕਿ ਕਿਵੇਂ ਰੂਹਾਂ ਤੇ ਭੂਤ ਪ੍ਰੇਤਾਂ ਨੇ 3 ਘੰਟੇ ਵਿੱਚ ਇੱਟਾਂ ਲਾਹੌਰ ਤੋਂ ਬਠਿੰਡੇ ਪਹੁੰਚਾ ਦਿੱਤੀਆਂ ਤੇ ਰਾਤੋਂ ਰਾਤ ਇਸ ਖੂਹ ਦੀ ਉਸਾਰੀ ਵੀ ਹੋ ਗਈ। ਇੱਥੇ ਜਿਹੜਾ ਗੁਰਦੁਆਰਾ ਬਣਿਆ ਹੈ, ਉਹ ਭਾਈ ਭਗਤਾ ਜੀ ਦਾ ਘਰ ਸੀ। ਇਹ ਖੂਹ 1761 ਈਸਵੀ ਵਿੱਚ ਤਿਆਰ ਹੋਇਆ ਸੀ। ਕਹਿੰਦੇ ਨੇ ਇਸ ਖੂਹ ਦਾ ਜਲ ਬਹੁਤ ਮਿੱਠਾ ਹੈ। ਅੱਜ ਵੀ ਇਸ ਖੂਹ ਦਾ ਜਲ ਸਾਫ਼ ਹੈ ਤੇ ਪੀਣ ਯੋਗ ਹੈ। ਇਹ ਸਾਖੀ ਕਵੀ ਭਾਈ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਅੰਕਿਤ ਕੀਤੀ ਹੋਈ ਹੈ। ਭਾਈ ਬਹਿਲੋ ਜੀ ਗੁਰੂ ਅਰਜਨ ਪਾਤਸ਼ਾਹ ਜੀ ਕੋਲ ਪਹੁੰਚੇ। ਉਹਨਾਂ ਨੇ ਕਿਹਾ, ਮੈਨੂੰ ਸਿੱਖੀ ਦੀ ਦਾਤ ਦਿਓ। ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਬਹਿਲੋ, ਪਹਿਲਾਂ ਆਪਣੇ ਜੀਵਨ ਨੂੰ ਨਿਰਮਲ ਕਰ, ਪਹਿਲੇ ਆਪਣੇ ਜੀਵਨ ਨੂੰ ਸਾਫ਼ ਕਰ। ਜਦੋਂ ਤੇਰਾ ਜੀਵਨ ਸਾਫ਼ ਹੋਏਗਾ ਤਾਂ ਤੈਨੂੰ ਸਿੱਖੀ ਦੀ ਦਾਤ ਮਿਲੇਗੀ। ਭਾਈ ਬਹਿਲੋ ਜੀ ਦੇ ਜੀਵਨ ਵਿੱਚ ਕੋਈ ਨਸ਼ਾ ਵਿਕਾਰ ਨਹੀਂ ਸੀ। ਉਹਨਾਂ ਦਾ ਆਚਰਣ ਵੀ ਉੱਚਾ ਸੀ ਤੇ ਜੀਵਨ ਵੀ ਉੱਚਾ ਸੀ। ਉਹਨਾਂ ਨੇ ਕੇਸ ਵੀ ਰੱਖੇ ਹੋਏ ਸਨ। ਉਹਨਾਂ ਵਿੱਚ ਇੱਕੋ ਹੀ ਘਾਟ ਸੀ, ਉਹ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਸਨ। ਉਹ ਧਾਗੇ ਤਵੀਤਾਂ 'ਚ ਫਸੇ ਹੋਏ ਸਨ। ਉਹ ਮੜ੍ਹੀਆਂ ਮਸਾਨਾਂ ਨੂੰ ਪੂਜਦੇ ਸਨ। ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਜੇ ਤੂੰ ਸੇਵਾ ਕਰਨੀ ਹੈ, ਜੇ ਤੂੰ ਸਿੱਖ ਬਣਨਾ ਹੈ, ਤਾਂ ਪਹਿਲਾਂ ਆਪਣੇ ਜੀਵਨ ਨੂੰ ਨਿਰਮਲ ਕਰ। ਭਾਈ ਬਹਿਲੋ ਜੀ ਕਹਿਣ ਲੱਗੇ, ਮੈਂ ਸਮਝਿਆ ਨਹੀਂ। ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਬਹਿਲੋ, ਜਿਹੜੇ ਤੂੰ ਵਹਿਮਾਂ ਭਰਮਾਂ ਵਿੱਚ ਫਸਿਆ ਪਿਆ ਹੈਂ, ਪਹਿਲਾਂ ਤੂੰ ਉਹਨਾਂ ਵਿੱਚੋਂ ਬਾਹਰ ਨਿਕਲ। ਤੂੰ ਵਹਿਮਾਂ ਭਰਮਾਂ ਵਿੱਚ ਆਪ ਵੀ ਫਸਿਆ ਹੋਇਆ ਤੇ ਦੂਜਿਆਂ ਨੂੰ ਵੀ ਵਹਿਮਾਂ ਭਰਮਾਂ ਵਿੱਚ ਫਸਾਇਆ ਹੋਇਆ। ਤੂੰ ਪਹਿਲਾਂ ਇਹਨਾਂ ਵਿੱਚੋਂ ਬਾਹਰ ਨਿਕਲ। ਮਹਾਰਾਜ ਕਹਿੰਦੇ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਖੇਹ। ਜੇ ਸਾਡੇ ਸਰੀਰ ਤੇ ਮੈਲ ਲੱਗ ਜਾਏ ਤਾਂ ਅਸੀਂ ਉਹਨੂੰ ਪਾਣੀ ਨਾਲ ਉਤਾਰ ਲੈਂਦੇ ਹਾਂ।
ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਨ ਲਈਏ ਉਹ ਧੋਏ। ਤੇ ਜੇ ਕੱਪੜਾ ਗੰਦਾ ਹੋ ਜਾਏ ਤਾਂ ਉਸ ਨੂੰ ਅਸੀਂ ਸਾਬਣ ਨਾਲ ਧੋ ਲੈਂਦੇ ਹਾਂ ਤੇ ਉਹ ਕੱਪੜਾ ਸਾਫ਼ ਹੋ ਜਾਂਦਾ ਹੈ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਵੈ ਨਾਵੈ ਕੈ ਰੰਗ। ਮਹਾਰਾਜ ਕਹਿੰਦੇ, ਜੇ ਮਨ ਮੈਲਾ ਹੈ ਤਾਂ ਸਭ ਕੁਝ ਮੈਲਾ ਹੈ। ਮਨ ਦੀ ਮੈਲ ਉਤਰੇਗੀ ਕਿਵੇਂ? ਮਨ ਦੀ ਮੈਲ ਗੁਰੂ ਸਾਹਿਬ ਦੇ ਬਚਨਾਂ ਨਾਲ ਉਤਰੇਗੀ। ਤੇ ਗੁਰੂ ਮਹਾਰਾਜ ਜੀ ਦਾ ਬਚਨ ਕੀ ਹੈ? ਸਿੱਖੋ, ਹਰ ਸਾਹ ਦੇ ਨਾਲ ਨਾਮ ਜਪੋ। ਨਾਮ ਤੋਂ ਬਿਨਾਂ ਜਿੰਨੇ ਵੀ ਕਾਰਜ ਨੇ, ਉਹ ਸਾਰੇ ਵਿਅਰਥ ਨੇ। ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨ ਤੇ ਅਸੀਂ ਨਾਮ ਜਪ ਸਕੀਏ ਤੇ ਨਾਮ ਦੇ ਨਾਲ ਆਪਣੇ ਜੀਵਨ ਨੂੰ ਸਫਲ ਕਰ ਸਕੀਏ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।